ਜਦੋਂ ਬਹੁਤ ਵਾਰੀ ਲੋਕ ਕਹਿੰਦੇ ਨਾ ਕਿ ਆਹ ਨਹੀਂ ਸੁਣਿਆ ਜਾਂਦਾ, ਆਹ ਨਹੀਂ ਸੁਣਿਆ ਜਾਂਦਾ, ਮੈਂ ਇਹ ਚੀਜ਼ ਮੰਨਦਾ ਨਹੀਂ ਗਾ ਵੀ ਆਡੀਅੰਸ ਨਹੀਂ ਸੁਣਦੀ। ਮੈਂ ਕਦੇ ਵੀ ਨਹੀਂ ਕਹਿੰਦਾ ਇਹ, ਕਿਉਂਕਿ ਆਡੀਅੰਸ ਮੇ ਜੇ ਮੇਰੇ ਅੱਜ ਤੱਕ ਛੇ ਸੌ ਪਲੱਸ ਗੀਤ ਰਿਲੀਜ਼ ਹੋ ਗਏ ਮੇਰੇ, ਅਤੇ ਜੇ ਮੈਂ ਆਪਦੇ ਗਾਏ ਹੋਏ ਗੀਤਾਂ 'ਚੋਂ ਵੀ ਸੱਤਰ ਅੱਸੀ ਗੀਤ ਹੋ ਗਏ ਹੋਣੇ ਆ, ਤਾਂ ਮੈਨੂੰ ਲੱਗਦਾ ਵੀ ਮੇਰਾ ਸਭ ਤੋਂ ਵੱਡਾ ਗੀਤ ਵਾਹਿਗੁਰੂ ਹੈ।
ਹਾਂ ਹਾਂ
ਦੁਨੀਆ ਸਾਲੀ ਲੁੱਟ ਕੇ ਖਾਣੀ, ਹੁਣ ਤਾਂ ਦਿਲ ਵਿੱਚ ਰਹਿਮ ਹੀ ਹੈ ਨੀ, ਖੜੇ ਖੜੋਤੇ ਵੇਚ ਜਾਂਦੇ ਨੇ, ਨਰਮ ਬੰਦੇ ਦਾ ਟਾਈਮ ਹੀ ਹੈ ਨੀ। ਹਾਂ, ਇਹ ਮੈਂ ਜਿੱਦਣ ਮੈਂ ਇਹ ਵੀ ਗੱਲ ਲਿਖੀ, ਮੈਂ ਬੜੀ ਅੱਕ ਕੇ ਲਿਖੀ ਸੀ ਕਿਸੇ ਬੰਦੇ ਤੋਂ ਗੱਲ ਵੀ ਮੈਨੂੰ ਲੱਗਦਾ ਯਾਰ।
ਮੈਂ ਨਾ ਪੁੱਛਣ ਲੱਗਿਆ ਸੀਗਾ ਬਾਈ, ਇਹ ਇਹ ਤਜਰਬੇ ਦੇ ਹਿਸਾਬ ਨਾਲ ਲਿਖਤ ਆਉਂਦੀ ਹੈ।
ਹਾਂ ਹਾਂ, ਇਹ ਤਜਰਬੇ ਵਾਲੀ ਗੱਲ ਆ, ਇਹ ਸੱਚ। ਜਿੱਦਣ ਮੈਂ ਲਿਖੀ ਉਦਣ ਹੀ ਮੈਂ ਕਿਸੇ ਆਪਣੇ ਬੰਦੇ ਤੋਂ ਹੀ ਅੱਕਿਆ ਹੋਇਆ ਸੀ ਇੰਡਸਟਰੀ ਦੇ ਕਿਸੇ ਤੋਂ। ਮੈਨੂੰ ਲੱਗਿਆ ਮੈਂ ਯਾਰ ਇੱਦਾਂ ਹੁੰਦਾ ਹੀ ਨਹੀਂ ਵੀ ਤੁਸੀਂ ਪਿਆਰ ਨਾਲ ਕਹੀ ਜਾਂਦੇ ਹੋ ਕੋਈ ਚੀਜ਼ ਵੀ ਯਾਰ ਨਹੀਂ ਇੱਦਾਂ, ਤੇ ਮੈਨੂੰ ਲੱਗਦਾ ਵੀ ਤੁਸੀਂ ਝੂਠ ਵੀ ਬੋਲਣਾ ਨਾ ਤੇ ਸੱਚ ਵਰਗਾ ਬੋਲੋ ਯਾਰ।
ਹੂੰ ਨਾ ਰਾਈਟਰਸ ਅੱਜ ਬੜੇ ਨਿਖਰ ਰਹੇ ਆ, ਹੈ ਨਾ, ਆ ਰਹੇ ਆ, ਬਟ happy raikoti ਵਰਗਾ ਜਿਵੇਂ ਕਹਿੰਦੇ ਨੇ, ਗਿੱਪੀ ਬਾਈ ਨਾਲ ਵੀ ਆਪਾਂ ਗੱਲ ਕਰਦੇ ਆ, ਕਹਿੰਦੇ ਕਿ ਹੈਪੀ ਕੋਲੋਂ ਫਿਲਮਾਂ ਦੇ, ਕਿਉਂਕਿ ਜਿਹੜੇ ਫਿਲਮਾਂ ਦੇ ਗਾਣੇ ਹੁੰਦੇ ਨੇ ਬਾਈ, ਉਹ ਤੁਹਾਡਾ ਹੀ ਨਾਮ ਆਉਂਦਾ।
ਜਿਹੜਾ ਮੇਰੇ ਲਿਖਣ ਦਾ ਜਾਂ ਗਾਉਣ ਦਾ, ਇਹ ਤਾਂ ਮੈਨੂੰ ਜਾਂ ਕੁਛ ਵੀ ਮੇਰਾ ਤਾਂ ਮੈਨੂੰ ਲੱਗਦਾ ਨਹੀਂ ਕਿ ਮੈਂ ਕੁਛ ਕਰਨਾ ਬਾਈ, ਉਹ ਪਰਮਾਤਮਾ ਹੀ ਕਰ ਰਿਹਾ ਜੀ। ਮੇਰੇ ਵਾਲੇ ਕੇਸ 'ਚ ਮੈਂ ਹੈ ਨਹੀਂ ਗਾ। ਜੇ ਤਾਂ ਮੈਂ ਲਿਖਦਾ ਹੋਵਾਂ ਮੈਂ ਫਿਰ ਤਾਂ ਮੈਂ ਕਹਾਂ ਉਹ ਮਹਾਰਾਜ ਕਰਦੇ ਆ ਬਈ।
ਭੱਜ ਦੌੜ 'ਚ ਨਹੀਂ ਮੰਨਦੇ ਹੈ ਨਾ ਖੁਦ ਨੂੰ।
ਨਹੀਂ, ਮੈਂ ਤਾਂ ਹੈ ਹੀ ਨਹੀਂ ਜੀ। ਮੈਂ ਨਾ ਤਾਂ ਮੈਂ ਮੈਂ ਮੇਰਾ ਕਿਸੇ ਨਾਲ ਮੁਕਾਬਲਾ, ਨਾ ਕਿਸੇ ਦਾ ਮੇਰੇ ਨਾਲ ਮੁਕਾਬਲਾ, ਕਿਉਂਕਿ ਮੈਂ ਆਪ ਕਰਦਾ ਹੀ ਨਹੀਂ ਨਾ, ਤਾਂ ਉਹ ਮਾਲਕ ਕਰਦਾ ਜੀ, ਮੇਰੇ ਤਾਂ ਉਹੀ ਕਰ ਰਿਹਾ।
ਹਾਂ, ਬੀਇੰਗ ਅ ਰਾਈਟਰ ਸੋਚ ਇਹ ਆ ਜਾਂਦੀ ਹੈ ਕਿ ਐਕਸਪੀਰੀਅੰਸ ਦੇ ਹਿਸਾਬ ਨਾਲ ਆਈ ਹੈ, ਤਜਰਬਿਆਂ ਦੇ ਹਿਸਾਬ ਨਾਲ ਸੋਚ ਬਣੀ ਹੈ ਜਾਂ ਰਾਈਟਰ?
ਆ ਮੈਂ ਨਾ ਜਦੋਂ ਆਪਦੇ ਆਪ ਨੂੰ ਹੁਣ ਪਿੱਛੇ ਦੇਖਦਾ ਜਾ ਕੇ, ਮਤਲਬ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਦੇਖਦਾ ਮੈਂ ਆਪਦੇ ਆਪ ਨੂੰ ਜਾ ਕੇ, ਤਾਂ ਜਿਹੜੀਆਂ ਉਹ ਚੀਜ਼ਾਂ ਮੈਨੂੰ ਮਰੱਕਲ ਜਿਹਾ ਲੱਗਦਾ ਯਾਰ, ਤਾਂ ਫਿਰ ਮੈਨੂੰ ਲੱਗਦਾ ਮੈਂ ਨਹੀਂ ਹੈ ਯਾਰ ਵੀ ਇਹ ਜੇ ਮੈਂ ਲਿਖਦਾ ਹੁੰਦਾ ਜਾਂ ਮੈਂ ਕਰਦਾ ਹੁੰਦਾ ਤਾਂ ਫਿਰ ਸ਼ਾਇਦ ਨਾ ਹੁੰਦੀਆਂ ਇਹ ਚੀਜ਼ਾਂ।
ਹਾਂ,
ਇਹ ਉਹ ਕਰ ਰਿਹਾ ਸੀ, ਉਹੀ ਕਰ ਰਿਹਾ ਹੁਣ ਵੀ ਸਟਿਲ। ਮੇਰੇ ਵਾਲੇ ਕੇਸ 'ਚ ਇਕੱਲੀ ਕਿਰਪਾ ਹੀ ਆ, ਮੈਂ ਨਹੀਂ ਗਾ।
ਵਾਹ ਯਾਰ, ਬੜੀ ਸੋਹਣੀ ਗੱਲ।
ਹਾਂ
ਮੈਂ ਨਾ ਸਾਰਾ ਨੂੰ ਸਵਾਲ ਪੁੱਛਿਆ ਸੀਗਾ ਇੱਕ ਪਿੱਛੇ ਮਹੀਨੇ ਕੁ ਪਹਿਲਾਂ, ਮੈਂ ਕਿਹਾ ਸਾਰਾ ਵੀ ਜਿਹੜਾ ਗਾਣਾ ਹੈਪੀ ਨਾਲ ਤੁਹਾਡਾ ਆਇਆ ਸੀਗਾ, ਮੇਰੀ ਜਾਨ ਤੂੰ ਆ, ਮੈਂ ਕਿਹਾ ਹੈਪੀ ਵਾਸਤੇ ਬਹੁਤ ਪਛਾਣ ਬਣੀ ਸੀਗੀ, ਤੁਹਾਡੇ ਵਾਸਤੇ ਬਹੁਤ ਪਛਾਣ ਬਣੀ ਸੀਗੀ, ਤੇ ਅੱਜ ਕਾਫੀ ਸਾਲ ਹੋ ਗਿਆ ਗਾਣੇ ਆਏ ਨੂੰ, ਅੱਜ ਉਹ ਕੰਟੈਂਟ ਨਹੀਂ ਬਣਦਾ, ਉਸ ਤੋਂ ਜੇ ਯੰਗ ਜਨਰੇਸ਼ਨ ਨਾਲ ਕਹਿ ਦਈਏ ਉਸ ਤੋਂ ਬੈਟਰ ਕੰਟੈਂਟ ਬਣਦਾ, ਬਟ ਜੇ ਵਾਲਾ ਜਿਹੜਾ ਉਹ ਵਾਲਾ ਕੰਟੈਂਟ ਨਾ, ਉਹਦੀ ਅਲੱਗ ਫੈਨ ਫੋਲੋਇੰਗ ਆ, ਮਤਲਬ ਕਿ happy raikoti ਦੀ ਅਲੱਗ ਫੈਨ ਫੋਲੋਇੰਗ ਆ। ਤੁਹਾਡੇ ਜਿਹੜੇ ਫੈਨ ਜਾਂ ਜਿਹੜੇ ਤੁਹਾਨੂੰ ਦੇਖਣ ਵਾਲੇ, ਤੁਹਾਡੀ ਲਿਖਤ ਨੂੰ ਪਸੰਦ ਕਰਨ ਵਾਲੇ, ਉਹ ਤੁਹਾਡੇ ਹੀ ਆ, ਉਹ ਲੋਇਲ ਆ। ਇਹ ਤੁਸੀਂ ਆਪ ਐਕਸਪੈਕਟ ਕਰਦੇ ਹੋ?
ਹਾਂਜੀ ਵੀਰੇ, ਮੈਨੂੰ ਨਾ ਵੈਸੇ ਵੀ ਜਦੋਂ ਬਹੁਤ ਵਾਰੀ ਲੋਕ ਕਹਿੰਦੇ ਨਾ ਕਿ ਆਹ ਨਹੀਂ ਸੁਣਿਆ ਜਾਂਦਾ, ਆਹ ਨਹੀਂ ਸੁਣਿਆ ਜਾਂਦਾ, ਮੈਂ ਇਹ ਚੀਜ਼ ਮੰਨਦਾ ਨਹੀਂ ਗਾ ਵੀ ਆਡੀਅੰਸ ਨਹੀਂ ਸੁਣਦੀ। ਮੈਂ ਕਦੇ ਵੀ ਨਹੀਂ ਕਹਿੰਦਾ ਇਹ, ਕਿਉਂਕਿ ਆਡੀਅੰਸ ਮੇ ਜੇ ਮੇਰੇ ਅੱਜ ਤੱਕ ਛੇ ਸੌ ਪਲੱਸ ਗੀਤ ਰਿਲੀਜ਼ ਹੋ ਗਏ ਮੇਰੇ, ਅਤੇ ਜੇ ਮੈਂ ਆਪਦੇ ਗਾਏ ਹੋਏ ਗੀਤਾਂ 'ਚੋਂ ਵੀ ਸੱਤਰ ਅੱਸੀ ਗੀਤ ਹੋ ਗਏ ਹੋਣੇ ਆ, ਤਾਂ ਮੈਨੂੰ ਲੱਗਦਾ ਵੀ ਮੇਰਾ ਸਭ ਤੋਂ ਵੱਡਾ ਗੀਤ ਵਾਹਿਗੁਰੂ ਹੈ।
ਹਾਂ ਹਾਂ, ਵਾਹ। ਹੂੰ।
ਤਾਂ ਤੁਸੀਂ ਕਹਿ ਨਹੀਂ ਸਕਦੇ ਨਾ।
ਹਾਂ
ਤੇ ਕਦੇ ਇਹ ਨਹੀਂ ਹੋਇਆ ਵੀ ਜੇ ਹਨੀ ਬਾਈ ਦਾ ਦੌਰ ਆ ਤੇ ਅਮਰਿੰਦਰ ਗਿੱਲ ਬਾਈ ਨੂੰ ਕੋਈ ਫਰਕ ਪਿਆ, ਇੱਦਾਂ ਤਾਂ ਕਦੇ ਨਹੀਂ ਹੋਇਆ ਵੀ ਸਤਿੰਦਰ ਸਰਤਾਜ ਬਹੁਤ ਚੱਲ ਰਿਹਾ ਤੇ ਇੱਧਰੋਂ ਗਿੱਪੀ ਬਾਈ ਉਹਨਾਂ ਨੂੰ ਕੋਈ ਫਰਕ ਪੈ ਰਿਹਾ, ਕਿਹਦਾ ਕੋਈ ਆਡੀਅੰਸ ਹਰ ਤਰ੍ਹਾਂ ਦੀ ਹੈ।
ਹਾਂ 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 ਹਾਂ।
ਤੁਸੀਂ ਤੁਸੀਂ ਆਪਣਾ, ਮੈਨੂੰ ਲੱਗਦਾ ਵੀ ਤੁਸੀਂ ਝੂਠ ਵੀ ਬੋਲਣਾ ਨਾ ਤੇ ਸੱਚ ਵਰਗਾ ਬੋਲੋ ਯਾਰ।
ਹੂੰ।
ਗੱਲ ਕੱਚੀ ਵੀ ਕਰਨੀ ਹੈ ਤੇ ਪੱਕੀ ਕਰੋ। ਗੱਲ ਤੁਹਾਡਾ ਮੁੱਦਾ ਜੋ ਹੈ ਨਾ ਉਹ ਕਲੀਅਰ ਹੋਣਾ ਚਾਹੀਦਾ, ਬਸ ਇੰਨੀ ਗੱਲ ਆ, ਹੋਰ ਕੁਛ ਨਹੀਂ।
ਹੂੰ।
ਤੁਸੀਂ ਕੀ ਤੁਸੀਂ ਰੋਮਾਂਸ ਲਿਖ ਰਹੇ ਹੋ ਤੇ ਰੋਮਾਂਸ ਪੂਰਾ ਉਹ ਰੋਮਾਂਸ ਹੀ ਹੋਵੇ।
ਵਾਹ। ਹਾਂ।
ਤੁਸੀਂ ਗੈਂਗਸਟਰਿਜ਼ਮ ਲਿਖ ਰਹੇ ਹੋ ਤੇ ਗੈਂਗਸਟਰਿਜ਼ਮ ਪੂਰਾ ਹੋਣਾ ਚਾਹੀਦਾ, ਸਮਝ, ਤੁਹਾਡਾ ਮੁੱਦੇ ਤੋਂ ਨਹੀਂ ਭਟਕਣਾ ਚਾਹੀਦਾ।
<laughs> ਯੈਸ।
ਬਸ ਮੈਂ ਇੰਨਾ ਕੀ ਖਿਆਲ ਰੱਖਦਾ ਹੁੰਦਾ ਮੇਰੇ ਗੀਤਾਂ 'ਚ, ਜਦੋਂ ਮੈਨੂੰ ਹੁੰਦਾ ਕਿ ਮੈਂ ਕੁਛ ਕਰਾਂ ਤੇ ਉਹ ਗੱਲ ਪੂਰੀ ਹੋ ਜਾਵੇ ਯਾਰ। ਹੁਣ ਮੈਂ ਇਹਦੇ ਪਹਿਲੀ ਵਾਰੀ ਮੈਂ ਮਿਊਜ਼ਿਕ ਕਰਨਾ ਸੀ ਆਹ ਫਿਲਮ ਦਾ, ਆਹ ਸੁਨਿਧੀ ਜੀ ਦਾ ਗਾਣਾ ਵਾ, ਜੋਤੀ ਨੂਰਾਂ ਜੀ ਦਾ ਗਾਣਾ, ਮੇਰਾ, ਕਰਨ ਦਾ, ਗੁਲਾਬ ਦਾ।
ਹਾਂ ਹਾਂ।
ਤਾਂ ਮੈਨੂੰ ਸੀ ਯਾਰ ਵੀ ਜੇ ਹੁਣ ਤੁਸੀਂ ਸੈਡ ਗਾਣਾ ਸੁਣਦੇ ਹੋ ਨਾ, ਤਾਂ ਮੈਂ ਯਕੀਨ ਮੰਨਿਓ ਮੈਂ ਆਪ ਮੇਰੀਆਂ ਅੱਖਾਂ ਭਰ ਆਈਆਂ ਸੀ ਜਦੋਂ ਮੈਂ ਉੱਥੇ ਸੁਣਦਾ ਹੈ ਨਾ।
ਯੈਸ ਯੈਸ।
ਤਾਂ ਉਹ ਯਾਰ ਉਹ ਉਨੀ ਗੱਲ ਲੱਗਣੀ ਚਾਹੀਦੀ ਹੈ, ਉੱਥੇ ਵੱਜਣੀ ਚਾਹੀਦੀ ਹੈ ਕਿ ਘੁੱਟ ਸਬਰ ਦਾ ਪੀ ਨਹੀਂ ਹੁੰਦਾ, ਨਿੱਤ ਮਰ ਮਰ ਕੇ ਜੀ ਨਹੀਂ ਹੁੰਦਾ।
ਹਾਂ।
ਬਸ ਇੱਕ ਆਪਣੇ ਭੁੱਲ ਨਹੀਂ ਹੁੰਦੇ, ਹੋਣੇ ਨੂੰ ਯਕੀਨ ਨਹੀਂ ਹੁੰਦਾ,
ਵਾਹ, ਯੈਸ।
ਗੱਲ ਪੂਰੀ ਬਸ।
ਗੁਲਾਬ ਵਾਸਤੇ ਲਿਖਣਾ ਟਫ ਸੀਗਾ ਜਾਂ ਸਹੀ ਸੀਗਾ?
ਨਹੀਂ ਨਹੀਂ, ਗੁਲਾਬ ਮੇਰਾ ਬਹੁਤ ਪੁਰਾਣਾ ਮਿੱਤਰ ਆ ਤੇ ਮੈਂ ਤੇ ਗੁਲਾਬ ਤਾਂ ਅਸੀਂ ਆਡੀਸ਼ਨ ਦਿੰਦੇ ਰਹੇ ਹਾਂ ਪਹਿਲੀਆਂ 'ਚ।
ਹਾਂ। ਬੱਲੇ।
ਹਾਂ, ਹੁਣ ਉਹਦੇ 'ਚ ਵੀ ਗੱਲ ਆ, ਇੱਕ ਗੱਲ ਆ ਨਾ ਗੁਲਾਬ ਵਾਲੇ ਗਾਣੇ 'ਚ, ਹੁਣ ਇਹ 'ਚ ਜਾਂਦਾ, ਮੈਂ ਹਾਲੇ ਦੇਖਿਆ ਨਹੀਂ ਗਾਣਾ ਕਦੋਂ ਆਉਂਦਾ, ਵੀ ਲਹਿੰਦੇ ਵਿੱਚ ਗੱਲਾਂ ਹੁੰਦੀਆਂ ਚੋਬਰ ਆਇਆ ਚੜ੍ਹਦੇ ਤੋਂ।
ਹਾਂ ਹਾਂ।
ਹੁਣ ਉਹਦੇ 'ਚ ਮੈਂ ਇੱਕ ਗੱਲ ਲਿਖੀ ਕਿ ਦੁਨੀਆ ਸਾਲੀ ਲੁੱਟ ਕੇ ਖਾਣੀ, ਹੁਣ ਤਾਂ ਦਿਲ ਵਿੱਚ ਰਹਿਮ ਹੀ ਹੈ ਨੀ, ਖੜੇ ਖੜੋਤੇ ਵੇਚ ਜਾਂਦੇ ਨੇ, ਨਰਮ ਬੰਦੇ ਦਾ ਟਾਈਮ ਹੀ ਹੈ ਨੀ। ਹਾਂ, ਇਹ ਮੈਂ ਜਿੱਦਣ ਮੈਂ ਇਹ ਵੀ ਗੱਲ ਲਿਖੀ, ਮੈਂ ਬੜੀ ਅੱਕ ਕੇ ਲਿਖੀ ਸੀ ਕਿਸੇ ਬੰਦੇ ਤੋਂ ਗੱਲ, ਵੀ ਮੈਨੂੰ ਲੱਗਦਾ ਯਾਰ ਹਾਂ ਹਾਂ ਇਹ ਤਜਰਬੇ ਵਾਲੀ ਗੱਲ ਆ, ਇਹ ਸੱਚ।
ਮੈਂ ਨਾ ਪੁੱਛਣ ਲੱਗਿਆ ਸੀਗਾ ਬਾਈ, ਇਹ ਇਹ ਤਜਰਬੇ ਦੇ ਹਿਸਾਬ ਨਾਲ ਲਿਖਤ ਆਉਂਦੀ ਹੈ।
ਜਿੱਦਣ ਮੈਂ ਲਿਖੀ ਉਦਣ ਹੀ ਮੈਂ ਕਿਸੇ ਆਪਣੇ ਬੰਦੇ ਤੋਂ ਹੀ ਅੱਕਿਆ ਹੋਇਆ ਸੀ ਇੰਡਸਟਰੀ ਦੇ ਕਿਸੇ ਤੋਂ। ਮੈਨੂੰ ਲੱਗਿਆ ਮੈਂ ਯਾਰ ਇੱਦਾਂ ਹੁੰਦਾ ਹੀ ਨਹੀਂ ਵੀ ਤੁਸੀਂ ਪਿਆਰ ਨਾਲ ਕਹੀ ਜਾਂਦੇ ਹੋ ਕੋਈ ਚੀਜ਼ ਵੀ ਯਾਰ ਨਹੀਂ ਇੱਦਾਂ ਤੇ
ਕਦੀ ਐਦਾਂ ਦਾ ਵੀ ਟਾਈਮ ਆਇਆ ਕਿ ਸਾਈਡ ਲਾਈਨ ਕੀਤਾ ਗਿਆ ਤੁਹਾਨੂੰ? ਕਦੀ ਕਦੀ ਹੋਇਆ ਐਦਾਂ ਦਾ ਟਾਈਮ ਕਦੀ ਕੁਝ
ਨਹੀਂ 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 ਪਹਿਲੀਆਂ 'ਚ ਹੋ ਗਿਆ ਤੇ ਪਹਿਲੀਆਂ 'ਚ ਹੋ ਜਾਂਦਾ, ਸ਼ੁਰੂ ਸ਼ੁਰੂ 'ਚ ਹੋਇਆ, ਮੇਰੇ ਦੋ ਚਾਰ ਗਾਣਿਆਂ 'ਚ ਮੇਰਾ ਨਾਂ ਨਹੀਂ ਸੀ ਆਇਆ ਤੇ ਪਰ
ਸਾਈਡ ਲਾਈਨ ਮਤਲਬ ਕਿ ਐਦਾਂ ਕਿ ਨਹੀਂ ਹੈਪੀ ਕੋਲ ਨਹੀਂ ਲਿਖਵਾਣੇ, ਕਿਸੇ ਹੋਰ ਤੋਂ ਲਿਖਵਾ ਲਓ, ਹੋਇਆ ਐਦਾਂ ਕਦੀ?
ਨਹੀਂ ਨਹੀਂ ਇੱਦਾਂ ਨਹੀਂ। ਨਹੀਂ ਪਤਾ ਵੀਰੇ ਮੈਨੂੰ ਮੇਰਾ ਮੈਨੂੰ ਕਦੇ ਐਂ ਹੋਇਆ ਹੀ ਨਹੀਂ। ਜੇ ਕਿਸੇ ਨੇ ਕਿਸੇ ਨੇ ਕੀਤਾ ਵੀ ਹੈ ਨਾ ਤੇ ਮੈਂ ਕਹਿੰਦਾ ਉਹ ਵਧੀਆ, ਉਹਨੂੰ ਕਰਨਾ ਚਾਹੀਦਾ, ਉਹਨੂੰ ਤਜਰਬਾ ਤਾਂ ਮਿਲ ਰਿਹਾ ਨਾ ਯਾਰ।
ਹਾਂ। ਵਾਹ ਯਾਰ,
ਕਿਉਂਕਿ ਮੇਰਾ ਮੁਕਾਬ ਮੈਂ ਮੇਰਾ ਨਹੀਂ ਮੁਕਾਬਲਾ ਕਿਸੇ ਨਾਲ, ਕਿਸੇ ਦਾ ਮੇਰੇ ਨਾਲ ਕੋਈ ਮੁਕਾਬਲਾ ਨਹੀਂ ਯਾਰ। ਜੋ ਦੂਜਾ ਬੰਦਾ ਲਿਖ ਰਿਹਾ ਉਹ ਆਪਣਾ ਬੈਸਟ ਲਿਖ ਰਿਹਾ, ਜੋ ਮੈਂ ਲਿਖ ਰਿਹਾ ਮੈਂ ਮੇਰਾ ਬੈਸਟ ਲਿਖ ਰਿਹਾ।
ਵਾਹ ਯਾਰ।
ਮੈਂ ਕਦੇ ਕਿਹਾ ਹੀ ਨਹੀਂ, ਮੈਨੂੰ ਲੱਗਦਾ ਕਿ ਜੇ ਉਹ ਕੋਈ ਬੰਦਾ ਮੇਰੇ ਤੋਂ ਬਿਨਾਂ ਕਿਸੇ ਨਾਲ ਕੰਮ ਕਰਦਾ ਤੇ ਚੰਗੀ ਗੱਲ ਆ ਨਾ ਯਾਰ, ਉਹਨੂੰ ਮੇਰਾ ਵੀ ਪਤਾ ਲੱਗੂਗਾ ਤੇ ਉਹਦਾ ਵੀ ਪਤਾ।
ਯੈਸ। ਤੁਸੀਂ ਇੰਨੇ ਕੁ ਪੋਜ਼ਿਟਿਵ ਹੋ ਨਾ, ਕਿਉਂਕਿ ਅਸੀਂ ਲਾ ਲਈਏ ਜਾਂ ਹੋਰ ਲੋਕ ਲਾ ਲੈਣ, ਹਮੇਸ਼ਾ ਨਾ ਕੰਪੀਟੀਸ਼ਨ 'ਚ ਹੁੰਦੇ ਆ, ਭੱਜ ਲਈਏ ਭੱਜ ਲਈਏ। ਕਸੂਰ ਸਾਡੇ ਵਰਗੇ ਕਹਿੰਦੇ, ਕਸੂਰ ਉਹਨਾਂ ਦਾ ਨਹੀਂ, ਇਹ ਸਮਾਜ ਦਾ ਅੱਜ ਹੀ ਬਣਿਆ ਹੋਇਆ, ਇਹ ਇਹ ਬਣਿਆ ਹੀ ਐਦਾਂ ਹੋਇਆ।
ਅਸਲ 'ਚ ਨਾ ਵੀਰੇ ਅੰਦਰੋਂ ਖਾਲੀ ਕਰਨ ਦੀ ਗੱਲ ਹੈ। ਜਦੋਂ ਤੁਸੀਂ ਅੰਦਰੋਂ ਖਾਲੀ ਹੋ ਗਏ ਨਾ ਤੇ ਭਰ ਜਾਣਾ, ਫੇਰ ਹੀ ਭਰਨਾ। ਤੁਸੀਂ ਜਿੰਨਾ ਟਾਈਮ ਆਪਾਂ ਹੀ ਆਪਣੇ ਆਪ ਨੂੰ ਕੁਝ ਮੰਨੀ ਜਾਂਦੇ ਨਾ, ਤੇ ਉਹ ਨਹੀਂ ਹੁੰਦਾ ਯਾਰ। ਤੁਸੀਂ ਉਹਦੇ ਤੇ ਛੱਡ ਕੇ ਦੇਖੋ, ਉਹਨੂੰ ਕਹੋ ਯਾਰ, ਉਹ ਕਰੇ ਤੁਹਾਡੇ ਕੰਮ। ਤੁਸੀਂ ਜਦੋਂ ਬੰਦਾ ਕੰਮ ਕਰਦਾ ਨਾ, ਫਿਰ ਬੰਦਾ ਕੀ ਕਰ ਸਕਦਾ ਯਾਰ? ਬੰਦਾ ਆਪਣੀ ਮਰਜ਼ੀ ਨਾਲ ਇੱਕ ਕਦਮ ਚੱਲ ਕੇ ਦਿਖਾਵੇ ਜੇ ਬੰਦਾ ਤਾਂ ਯਾਰ। ਇੱਥੇ ਗੁੱਗੂ ਬਾਈ ਦੀ ਤੋਰ ਦੀਆਂ ਗੱਲਾਂ ਕਰਦੇ ਹਾਂ ਆਪਾਂ, ਗੁੱਗੂ ਬਾਈ ਥੋੜੀ ਤੁਰਦੇ ਆ ਯਾਰ, ਕੋਈ ਤੋਰ ਰਿਹਾ ਯਾਰ।
ਹਾਂ ਹਾਂ
ਜਦੋਂ ਬੰਦਾ, ਤੁਸੀਂ ਕਹੋ ਤੁਹਾਡੀ ਬਾਡੀ ਹੈ, ਤੁਹਾਡੀ ਆਪਣੀ ਹੈ ਨਾ, ਤੁਹਾਨੂੰ ਬੁਖਾਰ ਹੋ ਗਿਆ ਇੱਕ ਸੌ ਦੋ, ਤੁਹਾਡੀ ਬਾਡੀ ਨੂੰ ਕਹੋ ਵੀ ਚੱਲ ਉੱਠ ਚੱਲੀਏ, ਨਹੀਂ ਉੱਠਦੀ ਯਾਰ।
ਇਹ
ਤੁਸੀਂ ਜਦੋਂ ਇਹਦੇ ਤੇ ਮਾਣ ਨਹੀਂ ਕਰ ਸਕਦੇ, ਅੰਦਰਲੀਆਂ ਚੀਜ਼ਾਂ ਤੇ, ਕਲਾ ਤੇ ਕਿਵੇਂ ਮਾਣ ਕਰ ਸਕਦੇ ਹੋ? ਮੈਂ ਕਹਾਂ ਮੈਂ ਲਿਖਿਆ ਜੀ, ਮੈਂ ਗਾਣੇ ਬਹੁਤ ਘੈਂਟ ਕਰਦਾ, ਨਹੀਂ ਹੁੰਦਾ ਇੱਦਾਂ ਯਾਰ।
ਵੀ ਮੈਨੂੰ ਲੱਗਦਾ ਤੁਹਾਡੇ ਤੇ ਰੱਬ ਦੀ ਬਹੁਤ ਆਮਦ ਆ ਯਾਰ। ਤੁਸੀਂ ਤੁਸੀਂ ਬਹੁਤ ਬਿਲੀਵ ਕਰਦੇ ਹੋ, ਅੰਨਾ ਬਿਲੀਵ ਕਰਦੇ ਹੋ।
ਮੇਰੇ ਵਾਲੇ ਕੇਸ 'ਚ ਇਕੱਲਾ ਰੱਬ ਹੀ ਹੈ, ਹੋਰ ਕੁਛ ਨਹੀਂ, ਗੱਲ ਖਤਮ।
ਵਾਹ ਯਾਰ।